ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦਸਾਂਝ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਬਿਲਕੁਲ ਮੋਗੇ ਸ਼ਹਿਰ ਦੇ ਨਾਲ ਹੀ ਰਹਿ ਜਾਂਦਾ ਜੀ ਪਿੰਡ, ਨੇੜੇ ਲੁਹਾਰਾ ਚੌਂਕ ਵੀ ਨੇੜੇ ਆ ਜੀ ਤੇ ਬੁੱਗੀਪੁਰਾ ਚੌਂਕ ਵੀ ਨੇੜੇ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਪਸ਼ੂਆਂ ਦੀ ਕਾਫੀ ਗਿਣਤੀ ਹੈ ਜੀ। ਇੱਧਰ ਵੀ ਖੜੇ ਆ ਕੁਛ, ਬੈਕ ਸਾਈਡ ਤੇ ਵੀ ਪਸ਼ੂ ਖੜੇ ਆ ਜੀ। ਦੁੱਧ ਦਾ ਕੰਮ ਆ ਤੇ ਅੱਜ ਦੋ ਨਗ ਬਾਈ ਨੇ ਵਿਕਾਊ ਕੀਤੇ ਆ। ਇੱਕ ਤਾਂ ਚੰਗੀ ਝੋਟੀ ਆ ਜੀ, AI ਦੇ ਕਾਬਲ ਹੀ ਆ, ਤੇ ਇੱਕ ਤੋਕੜ ਮੱਝ ਆ। ਸਪੈਸ਼ਲ ਬੇਨਤੀ ਆ, ਤੁਹਾਨੂੰ ਨਗ ਪਸੰਦ ਆਉਂਦਾ ਤਸੱਲੀ ਪਰਖ ਆ ਕੇ ਕਰ ਲਿਓ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਿਰਮਲ ਸਿੰਘ ਨਿੰਮਾ, ਕਬੱਡੀ ਖਿਡਾਰੀ ਹੈ, ਜਾਣਦੇ ਤਕਰੀਬਨ।
ਠੀਕ ਹੈ ਜੀ।
ਪਿੰਡ ਦਸਾਂਝ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9914669237।
ਠੀਕ ਹੈ ਵੀਰੇ, ਦੁੱਧ ਦਾ ਕੰਮ ਹੀ ਆ ਫਿਰ ਜੀ?
ਹਾਂਜੀ, ਦੁੱਧ ਦਾ।
ਦੁੱਧ ਫਿਰ ਘਰਾਂ 'ਚ ਸਪਲਾਈ ਕਰਦੇ ਕਿ ਡੈਰੀ ਤੇ ਜੀ?
ਘਰਾਂ 'ਚ ਜ਼ਿਆਦੇ, ਘਰਾਂ 'ਚ ਹੀ ਆ। ਤੇ ਜਿਹੜਾ ਵੱਧ ਜਾਂਦਾ ਉਹ ਡੈਰੀ ਪਾ ਦੇ।
ਠੀਕ ਆ। ਉਹ ਡੈਰੀ ਪਾ ਦਈਦਾ ਜੀ। ਠੀਕ ਆ ਬਾਈ, ਝੋਟੀ ਤੋਂ ਸ਼ੁਰੂ ਕਰਾਂਗੇ। ਉਮਰ ਝੋਟੀ ਦੀ ਕਿੰਨੀ ਹੋਊ ਜੀ?
2.5 ਸਾਲ ਦੀ ਹੋ ਗਈ।
ਦੰਦੋ ਜੀ?
ਦੰਦੋ ਖੀਰੀ ਹੈ।
ਗਾਰੰਟੀ ਹੈ ਜੀ ਉਸ ਚੀਜ਼ ਦੀ?
ਹਾਂਜੀ, ਖੀਰੀ ਗਾਰੰਟੀ।
ਠੀਕ ਆ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
13-14 ਲੀਟਰ ਦੁੱਧ ਦੀ, 14 ਲੀਟਰ।
ਠੀਕ ਆ ਜੀ।
ਹਾਂਜੀ।
ਹਾਂ, ਥੋੜਾ ਜਿਹਾ ਟੱਚ ਪੈਂਦਾ ਹਨਾ ਮੱਥੇ 'ਚ ਮਾੜਾ ਜਿਹਾ ਵੱਲ ਆ ਤੇ ਬਾਕੀ ਸਾਰੀ ਜੈਡ ਬਲੈਕ ਹੀ ਜਾਂ ਪੂੰਛ ਚਿੱਟੋ ਆ।
ਹਾਂ, ਮੱਥੇ ਤੇ ਮਾੜਾ ਜਿਹਾ ਬੱਲ ਆ। ਹਾਂਜੀ। ਬਾਕੀ ਸਾਰੀ, ਹਾਂਜੀ, ਜੈਡ ਬਲੈਕ।
ਖੋਟ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਨਹੀਂ ਨਹੀਂ, ਕੋਈ ਨਹੀਂ, ਬਹੁਤ ਵਧੀਆ, ਸਾਰੇ ਵਧੀਆ।
ਹਾਂ, ਦਿਖਾ ਵੀ ਦਿੰਨੇ ਆਪਾਂ, ਝੋਲੀ ਚੈੱਕ ਕਰਵਾ ਦਈਏ ਥੋੜਾ ਜਿਹਾ, ਜੇ ਨਾ ਡਰੀ ਤਾਂ ਬਾਈ।
ਥਣ ਥੁਣ ਤੁਸੀਂ ਦੇਖ ਸਕਦੇ ਹੋ, ਪੂਰੇ ਵੇਖ ਲਓ।
ਥੋੜਾ ਜਿਹਾ ਕੈਮਰੇ ਤੋਂ ਡਰਦੇ ਬਾ, ਕੋਈ ਗੱਲ ਨਹੀਂ।
ਹਾਂ, ਥੋੜੀ ਡਰਦੀ ਆ।
ਠੀਕ, ਗਾਰੰਟੀ ਆ ਫੋੜ ਛਾਂਗ ਦੀ?
ਥਣ ਥੁਣਾਂ ਦੀ ਗਾਰੰਟੀ ਆਈ ਪੂਰੇ ਵਧੀਆ, ਫਲੀਆਂ ਵਰਗੇ ਥਣ ਅੱਡੋ ਅੱਡੀ ਚਾਰੇ।
ਠੀਕ ਆ। ਹਾਂ, AI ਵਗੈਰਾ ਹੋਈ ਹੈ ਜੀ ਇਹਦੀ?
ਇਹ ਆਈ ਕੱਲ ਇੱਕ ਟੀਕਾ ਭਰਾਇਆ ਤੇ ਇੱਕ ਅੱਜ ਭਰਾਉਣਾ।
ਹਾਂ, ਸੀਮਨ ਰਿਕਾਰਡ ਹੈਗਾ ਜਿਹੜਾ ਭਰਾਇਆ ਕਿ ਨਾਰਮਲੀ ਭਰਾਇਆ ਕਿ ਵਧੀਆ ਭਰਾਇਆ ਜੀ?
ਨਹੀਂ ਨਹੀਂ, ਨਾਰਮਲੀ ਭਰਾਇਆ ਜੀ। ਤੇ ਦੂਜਾ ਆਪਣਾ ਆਹੋ ਇਹ ਵੀ ਦੂਜਾ ਘਰ ਦੇ ਝੋਟੇ ਦੀ ਹੈ, ਆਪਣੇ ਘਰ।
ਤੇ ਘਰ ਦੇ ਝੋਟੇ। ਉਮਰ ਬਾਈ ਦੇ ਦੱਸਣ ਮੁਤਾਬਕ ਜੀ 2.5 ਸਾਲ ਆ ਜੀ। ਦੰਦੋ ਗਰੰਟਡ ਖੀਰੀ ਆ, ਗੋਲ ਸਿੰਗੀ ਆ, ਗੋਲ ਪਿੱਠ ਪੁੜਾ। AI ਬਾਈ ਦੱਸਦਾ ਕਿ ਕੱਲ ਇੱਕ ਵਾਰੀ ਆਪਾਂ ਕਰਾਤੀ ਆ, ਇੱਕ ਵਾਰੀ ਅੱਜ ਹੋ ਜੂਗੀ ਜੀ। ਸੋਹਣਾ ਪਿੱਠ ਪੁੜਾ, ਮਦਰ ਮਿਲਕ ਰਿਕਾਰਡ ਇਹਦਾ 13 ਕਿਲੋ ਦਾ। ਮੱਝ ਵੀ ਬਾਈ ਦੱਸਦਾ ਕਿ ਆਪਣੇ ਘਰੇ ਸੀ ਤੇ ਮਾਲੀ ਵੀ ਆਪਣੇ ਘਰੇ। ਬਾਕੀ ਵੀਰੇ ਪਤਲਾ ਪਿੰਡਾ ਜੀ, ਚੰਗੀ ਸੰਭੀ ਪਲੀ ਆ, ਸੇਵਾ ਸੰਭਾਲ ਤੁਸੀਂ ਦੇਖ ਹੀ ਸਕਦੇ ਹੋ। AI ਬਾਈ ਨੇ ਕਰਾ ਦੇਣੀ ਆ ਜੀ। ਤੇ ਗੱਭਣ ਜਾਂ ਖਾਲੀ ਰਹਿਣਾ ਤੁਹਾਡੀ ਕਿਸਮਤ ਆ, ਬਾਈ ਨੇ ਖਾਲੀ ਮੰਨ ਕੇ ਦੇਣੇ ਆ। ਪਿੱਠ ਪੂੜੇ ਦੀ ਚੜਾਈ ਤੁਸੀਂ ਅੱਜ ਵੀ ਦੇਖ ਸਕਦੇ ਹੋ। ਜਾਣੀ ਮੇਨ ਗੱਲ ਆ ਸੇਵਾ ਦੇ ਸਿਰ ਤੇ ਆ, ਮਾਲਕਾਂ ਦੀ ਸੇਵਾ ਫੁੱਲ ਆ। ਅਗਲੇ ਅੱਗੇ ਜਿਹਨੇ ਸਾਂਭ ਲਈ ਉਹਨਾਂ ਦੁੱਧ ਲੈ ਸਕਦੇ ਆ ਇਹ ਤੋਂ ਜੀ। ਪਰ ਝੋਟੀ 'ਚ ਜਿਹੜਾ ਸਨੱਖ ਪੁਣਾ ਉਹ ਬਹੁਤ ਆ ਜੀ। ਫੋਟ ਛਾਂਗ ਦੀ ਫੁੱਲ ਗਾਰੰਟੀ ਆ, ਦੰਦਾਂ ਦੀ ਵੀ ਬਾਈ ਵੱਲੋਂ ਗਾਰੰਟੀ ਆ। ਤੇ ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਇਹਦੀ 52,000 ਹੈ।
ਹੋ ਜੂ ਮਾਨਤਾਨ ਜੀ?
ਹਾਂਜੀ, ਹੋ ਜੂਗਾ।
ਠੀਕ ਆ ਵੀਰੇ। ਜਿਹੜੀ ਬਾਈ ਮੱਝ ਆ, ਇਹਦਾ ਸੂਆ ਕਿੰਨਾ ਜੀ?
ਇਹ ਚੌਥੇ ਸੂਏ ਹੈ ਜੀ।
ਚੌਥੇ ਸੂਏ ਸੂਈ ਵੀ। ਕਦੋਂ ਸੂਈ ਹੈ ਜੀ ਇਹ?
ਹਾਂਜੀ, ਹਾਂ, ਸੂਈ ਵੀ।
ਇਹਨੂੰ ਹੋ ਹੀ ਗਏ ਹੋਣੇ 5-6 ਮਹੀਨੇ ਸੂਈ ਨੂੰ।
ਹਾਂ, AI ਵਗੈਰਾ ਹੋਈ ਹੈ ਜੀ ਇਹਦੀ?
AI ਇਹਦੇ ਟੀਕਾ ਭਰਿਆ ਹੋਇਆ, 10 ਕੁ ਦਿਨ ਹੋ ਗਏ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਇਹਦਾ 4-5 ਕਿਲੋ ਹੀ ਹੈ।
ਮਿਲਦੀ ਕਿਵੇਂ ਹੈ ਜੀ ਇਹ?
ਮਿਲਦੀ ਤਾਂ ਟੀਕੇ ਤੇ ਚੋਲਣੇ ਪਹਾੜੇ ਤੇ ਮਿਲ ਪੈਂਦੀ ਸਾਨੂੰ, ਆ ਵੀ ਡੈਰੀ ਦਾ ਕੰਮ ਛੇਤੀ ਹੁੰਦਾ ਦੁੱਧ ਪਾਉਣ ਦਾ।
ਸਮਾਂ ਨਹੀਂ ਹੁੰਦਾ ਇੰਨਾ।
ਹਾਂ, ਸਮਾਂ ਨਹੀਂ ਹੁੰਦਾ, ਇਸ ਕਰਕੇ ਟੀਕਾ ਮਾਰ ਲਈਦਾ। ਤੇ ਵੈਸੇ ਪਹਾੜੇ ਤੇ ਜੇ ਥੋੜਾ ਟਾਈਮ ਦਈਏ ਤਾਂ ਪਹਾੜੇ ਤੇ ਮਿਲ ਪੈਂਦੀ।
ਠੀਕ ਆ। ਪਹਾੜੇ ਤੇ ਵੀ ਆ ਜਾਂਦੀ।
ਹਾਂਜੀ, ਟੀਕੇ ਤੇ ਵੀ ਟੀਕਾ ਲਾ ਕੇ ਵੇ ਹਿਲਦੀ ਨਹੀਂ ਜਮਾਂ।
ਜਾਣੀ ਮੂਹਰੇ ਨਹੀਂ ਖੜਨਾ ਪੈਂਦਾ।
ਨਾ ਨਾ, ਕਾਸੇ ਦੀ ਲੋੜ ਨਹੀਂ, ਦਾਣਾ ਸੁੱਟੋ ਤੇ ਚੋਲੋ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਫੁੱਲ ਗਾਰੰਟੀ ਹੈ।
ਤੋਰ ਕੇ ਦਿਖਾ ਦੀ ਵੀਰੇ। ਤੋਕੜ ਆ ਜੀ ਮੱਝ, ਸੂਆ ਚੌਥਾ ਸੂਈ ਆ ਤੇ 10 ਕੁ ਦਿਨਾਂ ਦੀ ਇਹਦੀ AI ਹੋਈ ਵੀ ਆ। ਨੈਟ 4 ਕਿਲੋ ਦੁੱਧ ਆ, ਕਿਉਂਕਿ ਬਾਈ ਦਾ ਤਾਂ ਵੀਰੇ ਦੁੱਧ ਦਾ ਕੰਮ ਆ, ਤੁਹਾਨੂੰ ਪਤਾ ਵੀਰੇ ਇੰਨੇ ਪਸ਼ੂ ਚੋਣੇ ਸਮਾਂ ਬਹੁਤ ਲੱਗ ਜਾਂਦਾ, ਗਾਂ ਦੁੱਧ ਪਾ ਕੇ ਵੀ ਆਉਣਾ ਹੁੰਦਾ, ਤਾਂ ਦੱਸਦਾ ਬਾਈ ਆਪਾਂ ਕਹਿੰਦਾ ਟੀਕਾ ਹੀ ਮਾਰ ਲਈਦਾ ਜੀ।
ਆਓ ਐਵੇਂ ਝੂਠ ਤਾਂ ਆਉਂਦੇ ਨੇ, ਐਵੇਂ ਝੂਠ ਮਾਰੀ ਜਾਈਏ ਹਨਾ।
ਤੇ ਐਵੇਂ ਆਪਾਂ ਕਹੀ ਜਾਗੇ ਬਈ ਥਾਪੀ ਤੇ ਚੋਨੇ ਆ, ਕਿਉਂਕਿ ਬਈ ਸਮਾਂ ਹੀ ਓਨਾ ਹੁੰਦਾ, ਪਸ਼ੂਆਂ ਦੀ ਗਿਣਤੀ ਬਹੁਤ ਆ ਜੀ।
ਹਾਂਜੀ, ਹਾਂ ਹਾਂ, ਜਿਹੜੀ ਗੱਲ ਆ ਬਸ। ਹਾਂਜੀ ਹਾਂਜੀ।
4 ਕਿਲੋ ਦੀ ਚਵਾਈ ਤੁਸੀਂ ਕਰ ਸਕਦੇ ਆ, ਬਾਈ ਦੇ ਘਰੇ ਤੁਸੀਂ ਚੋ ਕੇ ਲੈ ਜਾਓ, ਤਸੱਲੀ ਕਰ ਲਿਓ।
ਹਟ ਜਾ, ਖੜ।
ਦੋਨੇ ਟਾਈਮ ਹੀ ਚੋਨੇ ਬਾਈ ਕਿ ਦੋਨੇ ਟਾਈਮ?
ਹਾਂ, ਦੋਨੇ ਟਾਈਮ, ਦੋਨੇ ਟਾਈਮ।
ਠੀਕ ਹੈ ਵੀਰੇ।
ਅਸੀਂ ਦੋਨੇ ਟਾਈਮ ਹੀ ਚੋਣੇ ਆ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ 45,000 ਦੀ ਦੇ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ, ਜ਼ਿਆਦਾ ਹੋ ਜੂ ਮਾਣ ਤਾਣ ਜੀ?
ਹਾਂ, ਜੋੜਾ ਲੈ ਕੇ ਆਣਾ, ਜੋੜਾ ਲੈ। ਹੋ ਜੂਗਾ, ਹੋ ਜੂਗਾ ਜੀ।
ਠੀਕ ਹੈ ਜੀ। ਜੇ ਕੋਈ ਜੋੜਾ ਲੈ। 3 ਨੰਬਰ ਬਾਈ ਕੋਲ ਇੱਕ ਸਵਿਫਟ ਗੱਡੀ ਹੈ ਜੀ। ਮਾਡਲ ਕਿੰਨਾ ਜੀ ਇਹ?
2007 ਆ ਜੀ।
2007। ਪਾਸਿੰਗ ਪਈ ਹੈ ਜੀ ਇਹਦੀ?
ਨਹੀਂ, ਪਾਸਿੰਗ ਲੰਘੀ ਹੋਈ ਹੈ।
ਕਿੰਨਾ ਸਮਾਂ ਹੋ ਗਿਆ ਲੰਘੀ ਨੂੰ?
ਸਾਲ ਹੀ ਹੋ ਗਿਆ ਜੀ।
ਸਾਲ ਹੀ ਹੋ ਗਿਆ ਜੀ। ਆਪਣੇ ਨਾਂ ਗੱਡੀ ਜੀ?
ਨਹੀਂ, ਆਪਣੇ ਕੋਲ ਐਫੀਡੇਵਿਟ ਤੇ।
ਐਫੀਡੇਵਿਟ ਤੇ ਹੈ ਜੀ। ਕਿੰਨਵੇਂ ਓਨਰ ਆ ਜੀ ਇਹ?
ਇਹ ਮੈਂ ਦੂਜੇ ਨਾਲ ਹੀ ਹੈ।
ਠੀਕ ਆ ਜੀ। PB 31F Punjab ਦਾ ਨੰਬਰ ਆ ਜੀ। ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ ਜੀ। ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਲਓ ਜੀ। ਲਗਭਗ 50% ਹੋਣਗੇ ਜੀ ਇਹ, ਜ਼ਿਆਦਾ ਹੀ ਹੋਣਗੇ ਜੀ।
ਹੈਗੇ ਜ਼ਿਆਦਾ ਹੀ ਹੋਣਗੇ ਜੀ। ਮੂਹਰਲੇ ਤਾਂ ਮੈਨੂੰ ਲੱਗਦਾ 80% ਹੀ ਆ ਤੇ ਮਗਰਲੇ ਹੋਣਗੇ 60, 50, 50 ਤੋਂ 60 ਰੱਖ ਲਓ।
ਠੀਕ ਹੈ ਜੀ। ਤੇ ਬਾਕੀ ਸੀਟ ਕਵਰ ਵੀਰੇ ਨਵੇਂ ਚੜੇ ਹੋਏ। ਕਿੰਨੀ ਚੱਲੀ ਹੈ ਜੀ ਇਹ ਟੋਟਲ? ਇਹ
ਇਹ ਮੈਨੂੰ ਲੱਗਦਾ ਲੱਖ ਤੋਂ ਉੱਪਰ ਆ ਥੋੜੀ।
ਲੱਖ ਪਲੱਸ ਚੱਲੀ ਵੀ ਆ।
ਹਾਂਜੀ।
ਠੀਕ ਹੈ ਵੀਰੇ। ਬਾਕੀ ਤੁਸੀਂ ਅੰਦਰੋਂ ਵੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਡੀਜ਼ਲ ਵੇਰੀਐਂਟ ਹੀ ਹੈ ਨਾ ਜੀ ਇਹ?
ਹਾਂ, ਡੀਜ਼ਲ ਹੈ, ਡੀਜ਼ਲ।
ਠੀਕ ਹੈ ਜੀ। ਡੀਜ਼ਲ ਦੀ ਗੱਡੀ ਆ, VDI।
VDI ਹੈ।
ਬਾਕੀ ਚੈੱਕ ਕਰ ਸਕਦੇ ਹੋ, PB 31 number ਆ, ਬਾਈ ਕੋਲ ਐਫੀਡੇਵਿਟ ਤੇ ਆ ਜੀ। ਚਾਲੂ ਹਾਲਤ ਆ, ਆ ਕੇ ਕੋਈ ਵੀ ਵੀਰ ਆਪਦੀ ਟਰਾਈ ਲੈ ਕੇ ਤੇ ਸੌਦਾ ਕਰ ਸਕਦਾ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਇਹਦੀ?
ਆ ਵਿਖਾ ਦਿਓ ਵੀਰੇ ਅੰਦਰੋਂ।
ਆਹ ਬੋਨਟ ਵੀ ਚੱਕ ਦਿਓ ਜੀ। ਬੋਨਟ ਤੁਹਾਨੂੰ ਇੰਜਨ ਵੀ ਚੈੱਕ ਕਰਾ ਦਿੰਨੇ ਆ ਜੀ। ਵਿੱਚੋਂ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। LED ਲੱਗੀ ਵੀ ਹੈ ਜੀ, LED check ਕਰ ਲਓ ਜੀ। ਲੱਖ ਤੋਂ ਪਲੱਸ ਚੱਲੀ ਹੋਈ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ। ਜਿਹੜੇ ਡਾਕੂਮੈਂਟ ਆ ਉਹ ਤੁਸੀਂ ਬਾਈ ਕੋਲੋਂ ਲੈ ਲਿਓ।
ਗੱਡੀ ਵਧੀਆ, ਪੂਰੀ ਵਧੀਆ ਗੱਡੀ ਆ। ਆਪਣੇ ਤਾਂ ਉਹ ਇੱਕ ਹੋਰ ਲੈ ਲਈ ਕਰਕੇ ਕਰੋਲਾ ਲੈ ਲਈ ਮੈਂ, ਤਾਂ ਕਰਕੇ ਵੇਚਣੀ, ਹੁਣ ਦੋ ਕੀ ਕਰਨੀਆਂ ਆਪਾਂ ਹਨਾ।
ਠੀਕ ਆ। ਦੋ ਗੱਡੀਆਂ ਦਾ ਕੰਮ ਨਹੀਂ ਹੁੰਦਾ ਜੀ।
ਹਾਂ, ਦੋ ਦਾ ਕੰਮ ਨਹੀਂ, ਤਾਂ ਕਰਕੇ ਆ।
ਠੀਕ ਆ।
ਗੱਡੀ ਪੂਰੀ ਸਹੀ ਹੈ ਚਲਾਉਣ ਨੂੰ, ਜਿਹਨੇ ਕਿਤੇ ਘਰੇ ਰੱਖਣੀ ਹੈ, ਬਹੁਤ ਵਧੀਆ ਗੱਡੀ ਹੈ।
ਠੀਕ ਆ। ਠੀਕ ਆ।
ਹਾਂਜੀ,
ਤੇ ਜਾਇਜ਼ ਜੀ ਡਿਮਾਂਡ ਵੀਰੇ ਇਹਦੀ?
1.10 ਦੀ ਦੇ ਦਾਂਗੇ।
ਠੀਕ ਆ, 1,10,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂਜੀ
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।